ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੇ ਸੌ ਚੰਦਾ ਉਗਵਹਿ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆ ਗੁਰ ਬਿਨ ਘੋਰ ਅੰਧਾਰ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੈ ਜਾਏ। ਕਬੀਰ ਮੇਰੀ ਸਿਮਰਨੀ, ਰਸਨਾ ਉੱਪਰ ਰਾਮ। ਆਦ ਜੁਗਾਦੀ ਸਗਲ ਭਗਤ, ਤਾ ਕੋ ਸੁਖ ਵਿਸਰਾਮ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਸੁਣ ਬੇਨਤੀ ਪ੍ਰਭ ਦੀਨ ਦਇਆਲਾ, ਸਾਧ ਗਾਵਹਿ ਗੁਣ ਸਦਾ ਰਸਾਲਾ। ਰਹਾਉ। ਜੀਵਨ ਰੂਪ ਸਿਮਰਨ ਪ੍ਰਭ ਤੇਰਾ, ਜਿਸ ਕਿਰਪਾ ਕਰੈ ਵਸਹਿ ਤਿਸ ਨੇਰਾ। ਜਨ ਕੀ ਭੂਖ ਤੇਰਾ ਨਾਮ ਆਹਾਰ, ਤੂੰ ਦਾਤਾ ਪ੍ਰਭ ਦੇਵਨਹਾਰ। ਰਾਮ ਰਮਤ ਸੰਤਨ ਸੁਖ ਮਾਨਾ, ਨਾਨਕ ਦੇਵਨਹਾਰ ਸੋ ਜਾਨਾ। ਰਾਮ ਰਮਤ ਸੰਤਨ ਸੁਖ ਮਾਨਾ, ਨਾਨਕ ਦੇਵਨਹਾਰ ਸੋ ਜਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ hukamnamasahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਹੈ 743 ਅੰਗ ਦੇ ਉੱਤੇ ਸੁਭਾਏਮਾਨ ਸੂਹੀ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਸੂਹੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਕੀ ਸਮਝਾ ਰਹੇ ਹੈ? ਸੇ ਸੰਜੋਗ ਕਰੋ ਮੇਰੇ ਪਿਆਰੇ। ਪਰਮਾਤਮਾ ਨੂੰ ਸੰਬੋਧਨ ਹੋ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਸਮਝਾਉਣ ਵਾਸਤੇ ਸਾਨੂੰ ਕੀ ਕਹਿ ਰਹੇ ਹੈ? ਸੇ ਸੰਜੋਗ ਕਰੋ ਮੇਰੇ ਪਿਆਰੇ, ਕਿ ਮੇਰੇ ਐਸੇ ਸੰਜੋਗ ਕਰ ਦਿਓ ਕਿ ਮੈਂ ਜਿਤ ਰਸਨਾ ਹਰ ਨਾਮ ਉਚਾਰੈ, ਕਿ ਮੈਂ ਆਪਣੀ ਜੀਭ ਦੇ ਨਾਲ ਤੁਹਾਡਾ ਨਾਮ ਸਦਾ ਹੀ ਉਚਾਰਦਾ ਰਹਾਂ। ਅੱਠੇ ਪਹਿਰ ਮੈਂ ਤੁਹਾਨੂੰ ਉਚਾਰਦਾ ਰਵਾਂ, ਵਾਹਿਗੁਰੂ ਵਾਹਿਗੁਰੂ, ਅੱਲਾ ਅੱਲਾ, ਰਾਮ ਰਾਮ ਕਹਿੰਦਾ ਰਹਾ ਮੈਂ। ਮੇਰੇ ਇਸ ਤਰ੍ਹਾਂ ਦੇ ਸੰਜੋਗ ਕਰ ਦਿਓ ਸੱਚੇ ਪਾਤਸ਼ਾਹ।
ਜਦੋਂ ਅਸੀਂ ਕੋਈ ਰਿਸ਼ਤਾ ਕਰਦੇ ਆ ਨਾ ਆਪਣੇ ਬੱਚਿਆਂ ਦਾ, ਤੇ ਅਸੀਂ ਕਹਿੰਦੇ ਆ ਸੰਜੋਗਾਂ ਦੀ ਗੱਲ ਹੈ, ਸੰਜੋਗ ਮਿਲਣੇ ਚਾਹੀਦੇ ਕਹਿੰਦੇ। ਪਰ ਇੱਥੇ ਵੀ ਗੁਰੂ ਸਾਹਿਬ ਕਹਿੰਦੇ ਆ ਕਿ ਜਿਹੜੇ ਪ੍ਰਮਾਤਮਾ ਦਾ ਨਾਮ ਜਪਦੇ ਆ ਨਾ, ਉਹਨਾਂ ਦਾ ਵੀ ਪ੍ਰਮਾਤਮਾ ਦੇ ਨਾਲ ਕੋਈ ਸੰਜੋਗ ਜੁੜਿਆ ਹੁੰਦਾ ਹੈ, ਤਾਂ ਹੀ ਪ੍ਰਮਾਤਮਾ ਦਾ ਨਾਮ ਜਪਿਆ ਜਾਂਦਾ। ਕਹਿੰਦੇ ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਕਹਿੰਦੇ ਆ ਜਿਹੜੀ ਜੀਭ ਹੈ ਨਾ, ਕਹਿੰਦੇ ਇਹ ਪ੍ਰਮਾਤਮਾ ਦਾ ਨਾਮ ਉਚਾਰਨ ਲੱਗ ਜੇ। ਹੁਣ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਕਿਹਾ, ਨੈਣ ਨਾ ਦੇਖੈ ਸਾਧ ਸੇ ਨੈਣ ਬੇਹਾਲਿਆ। ਨੈਣ ਕਹਿੰਦੇ ਅੱਖਾਂ ਨੂੰ, ਕਹਿੰਦੇ ਜਿਹੜੀਆਂ ਅੱਖਾਂ ਪਰਮਾਤਮਾ ਦਾ ਦਰਸ਼ਨ ਨਹੀਂ ਕਰਦੀਆਂ, ਕਹਿੰਦੇ ਉਹ ਅੱਖਾਂ ਬੇਹਾਲ ਹੁੰਦੀਆਂ ਨੇ, ਉਹ ਦੁਖੀ ਹੁੰਦੀਆਂ ਨੇ। ਨੈਣ ਨਾ ਦੇਖੇ ਸਾਧ ਸੇ ਨੈਣ ਬੇਹਾਲਿਆ, ਕਰਨ ਨਾ ਸੁਨਹੀ ਨਾਦ ਕਰਨ ਮੁੰਦ ਘਾਲਿਆ। ਕਹਿੰਦੇ ਜਿਹੜੇ ਕੰਨ ਪਰਮਾਤਮਾ ਦਾ ਸ਼ਬਦ ਨਹੀਂ ਸੁਣਦੇ, ਕਹਿੰਦੇ ਉਹ ਐ ਸਮਝ ਲਿਓ ਕਿ ਬੰਦ ਕੀਤੇ ਹੋਏ ਐ। ਕਰਨ ਨਾ ਸੁਨਹੀ ਨਾਦ ਕਰਨ ਮੁੰਦ ਘਾਲਿਆ, ਰਸਨਾ ਜਪੈ ਨ ਨਾਮ ਤਿਲ ਤਿਲ ਕਰ ਕੱਟੀਐ। ਕਹਿੰਦੇ ਜਿਹੜੀ ਰਸਨਾ, ਜਿਹੜੀ ਜੀਭ ਪਰਮਾਤਮਾ ਦਾ ਨਾਮ ਨਹੀਂ ਜਪਦੇ, ਕਹਿੰਦੇ ਉਹਨੂੰ ਤਿਲ ਤਿਲ ਕਰਕੇ ਕੱਟ ਦਿਓ। ਕਹਿੰਦੇ ਇਸ ਤਰ੍ਹਾਂ ਲੱਗਦਾ ਕਹਿੰਦੇ ਉਹ ਜੀਭ ਜਿਹੜੀ ਹੈ ਉਹ ਰੋਜ਼ ਤਿਲ ਤਿਲ ਕਰਕੇ ਕੱਟੀ ਜਾ ਰਹੀ ਹੈ। ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕੱਟੀਐ। ਇੱਥੇ ਗੁਰੂ ਸਾਹਿਬ ਕਹਿੰਦੇ ਜਿਤ ਰਸਨਾ ਹਰ ਨਾਮ ਉਚਾਰੈ। ਕਹਿੰਦੇ ਜਿਹੜੀ ਜੀਭ ਪਰਮਾਤਮਾ ਦਾ ਨਾਮ ਸਿਮਰਨ ਲੱਗ ਜਾਂਦੀ ਹੈ, ਕਹਿੰਦੇ ਉਹ ਤੇ ਜੀਭ ਵੀ ਭਾਗਾਂ ਵਾਲੀ ਬਣ ਜਾਂਦੀ ਹੈ। ਨਹੀਂ ਤੇ ਗੁਰੂ ਸਾਹਿਬ ਕਹਿੰਦੇ ਉਹ ਜੀਭ ਨੂੰ ਵੀ ਕੱਟ ਦਿਓ ਜਿਹੜੀ ਜੀਭ ਕਦੇ ਪਰਮਾਤਮਾ ਦਾ ਨਾਮ ਨਹੀਂ ਉਚਾਰਦੀ। ਸੰਜੋਗ ਕਈਆਂ ਦਾ ਬਣਿਆ ਹੁੰਦਾ ਤੇ ਕਈਆਂ ਦਾ ਬਣਨ ਵਾਲਾ ਹੁੰਦਾ। ਤੇ ਜੇ ਅਸੀਂ ਆਉਂਦੇ ਰਵਾਂਗੇ, ਗੁਰੂ ਕੋਲ ਆਉਂਦੇ ਰਵਾਂਗੇ, ਇੱਕ ਦਿਨ ਸੰਜੋਗ ਬਣ ਜਾਣਾ। ਜਿਵੇਂ ਦੋ ਪਿਆਰੇ ਸੀ ਭਗਤ, ਭਗਤ ਨਾਮਦੇਵ ਜੀ ਤੇ ਭਗਤ ਤਰਲੋਚਨ ਜੀ, ਉਹਨਾਂ ਦਾ ਆਪਸ 'ਚ ਪੂਰਾ ਮਿਲਾਪ ਹੈ, ਪੂਰੀ ਇੱਕ ਦੂਜੇ ਦੇ ਨਾਲ ਗੱਲ ਸਾਂਝੀ ਕਰਦੇ ਹੈ। ਪਰ ਇੱਕ ਦਿਨ ਭਗਤ ਤਰਲੋਚਨ ਜੀਆਂ ਨੂੰ ਇਦਾਂ ਲੱਗਿਆ ਕਿ ਇਹ ਨਾਮ ਨਹੀਂ ਜਪਦੇ। ਉਹਨਾਂ ਨੇ ਪੁੱਛ ਲਿਆ, ਉਹਨਾਂ ਨੇ ਆਖਿਆ, ਨਾਮਾ ਕਹੈ ਤਲੋਚਨਾ ਮੁਖ ਤੇ RAM ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਮੈਂ ਆਪਣੇ ਚਿੱਤ ਦੇ ਨਾਲ ਪਰਮਾਤਮਾ ਦਾ ਨਾਮ ਜਪਦਾ, ਤੈਨੂੰ ਭੁਲੇਖਾ ਪੈ ਗਿਆ, ਮੇਰਾ ਤੇ ਸੰਜੋਗ ਬਣ ਗਿਆ। ਮੈਂ ਪਰਮਾਤਮਾ ਦਾ ਨਾਮ ਸਿਮਰਦਾ, ਤੈਨੂੰ ਭੁਲੇਖਾ ਪੈ ਗਿਆ, ਮੇਰਾ ਸੰਜੋਗ ਪਰਮਾਤਮਾ ਦੇ ਨਾਲ ਬਣ ਚੁੱਕਿਆ। ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਸੁਣ ਬੇਨਤੀ ਪ੍ਰਭ ਦੀਨ ਦਇਆਲਾ।
ਹੁਣ ਇੱਥੇ ਗੁਰੂ ਸਾਹਿਬ ਬੇਨਤੀ ਦੀ ਗੱਲ ਕਰਦੇ, ਅਸੀਂ ਵੀ ਸਾਰੇ ਆ ਕੇ ਨਾ ਬੇਨਤੀ ਕਰੀਏ ਕਿ ਸੱਚੇ ਪਾਤਸ਼ਾਹ ਮੇਰੇ ਤੇ ਵੀ ਕਿਰਪਾ ਕਰ ਦਿਓ। ਜਿਵੇਂ ਭਗਤ ਨਾਮਦੇਵ ਜੀ, ਭਗਤ ਧੰਨਾ ਜੀ, ਭਗਤ ਸਦਨਾ ਜੀ, ਭਗਤ ਲੋਚਨ ਜੀ, ਉਹਨਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ, ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰ ਦਿਓ। ਸੁਣ ਬੇਨਤੀ ਪ੍ਰਭ ਦੀਨ ਦਇਆਲਾ। ਜਿਹੜੇ ਦੀਨਾਂ ਤੇ ਦਇਆਲਾ ਕਿਰਪਾ ਕਰਨ ਵਾਲੇ ਹੋ, ਸੱਚੇ ਪਾਤਸ਼ਾਹ ਸਾਡੀ ਵੀ ਬੇਨਤੀ ਸੁਣ ਲਿਓ। ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਪਰਮਾਤਮਾ ਦੇ ਅੱਗੇ ਖੜ ਕੇ ਬੇਨਤੀ ਕਰਦੇ ਆ, ਕੀ ਕਹਿੰਦੇ ਆ? ਯਕ ਅਰਜ ਗੁਪਤਮ ਪੇਸ ਤੋ ਦਰਗੋਸ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੋ ਬੇਐਬ ਪਰਵਦਗਾਰ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਬੇਨਤੀ ਕਰਦੇ ਕਿ ਮੈਂ ਤੇਰੇ ਅੱਗੇ ਤਾਂ ਬੇਨਤੀ ਕਰਦਾ, ਤੂੰ ਹੱਕਾ ਸੱਚਾ, ਤੂੰ ਵੱਡਾ। ਕਬੀਰ ਦਾ ਭਾਵ ਵੱਡਾ ਹੁੰਦਾ, ਹੱਕਾ ਕਬੀਰ, ਤੂੰ ਸੱਚਾ ਵੀ ਹੈ, ਤੂੰ ਵੱਡਾ ਵੀ ਹੈ, ਮੈਂ ਤੇਰੇ ਅੱਗੇ ਤਾਂ ਬੇਨਤੀ ਕਰਦਾ। ਅਸੀਂ ਵੀ ਗੁਰੂ ਸਾਹਿਬ ਨੂੰ ਵੱਡਾ ਸਮਝੀਏ ਤੇ ਗੁਰੂ ਸਾਹਿਬ ਨੂੰ ਸੱਚਾ ਸਮਝੀਏ, ਇਹਨਾਂ ਦੇ ਅੱਗੇ ਆ ਕੇ ਬੇਨਤੀ ਕਰੀਏ। ਹੁਣ ਜਿਹੜੇ ਸੱਚਾ ਸਮਝਦੇ ਆ ਉਹਨਾਂ ਦੇ ਝੋਲੀਆਂ ਭਰ ਲਈਆਂ, ਤੇ ਜਿਹੜੇ ਕੱਲਾ ਕਿਤਾਬ ਸਮਝਦੇ ਆ ਨਾ ਕਿ ਗੁਰੂ ਸਾਹਿਬ ਦੀ ਬਾਣੀ ਜਿਹੜੀ ਹੈ ਤੇ ਕੱਲਾ ਕਿਤਾਬ ਹੈ, ਤੇ ਉਹਨਾਂ ਦੇ ਫਿਰ ਘਰ ਜਿਹੜੇ ਆ ਉਹ ਖਤਮ ਹੋ ਗਏ। ਹੁਣ ਵੇਖਿਆ ਹੀ ਹੈ ਜੰਮੂ ਦੇ ਵਿੱਚ ਆਪਾਂ ਵੇਖਿਆ ਹੀ ਹੈ ਸਾਰਾ ਕੁਝ ਉਹਨਾਂ ਦਾ ਤਬਾਹ ਕਰਤਾ। ਕਿਉਂ? ਕਿਉਂਕਿ ਉਹਨਾਂ ਨੇ ਗੁਰੂ ਸਾਹਿਬ ਨੂੰ ਗੁਰੂ ਨਹੀਂ ਸਮਝਿਆ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਸੁਣ ਬੇਨਤੀ ਪ੍ਰਭ ਦੀਨ ਦਇਆਲਾ, ਸਾਧ ਗਾਵੈ ਗੁਣ ਸਦਾ ਰਸਾਲਾ। ਕਹਿੰਦੇ ਜਿਹੜੇ ਪ੍ਰਮਾਤਮਾ ਦੇ ਨਾਲ ਜੁੜ ਜਾਂਦੇ ਆ, ਭੇਦ ਹੋ ਜਾਂਦੇ ਆ, ਉਹ ਤੇ ਕਹਿੰਦੇ ਸਦਾ ਹੀ ਉਸ ਪ੍ਰਮਾਤਮਾ ਦੇ ਗੁਣ ਗਾਉਂਦੇ ਆ। ਅੱਠੇ ਪਹਿਰ ਉਸ ਪਰਮਾਤਮਾ ਨੂੰ ਯਾਦ ਕਰਦੇ ਆ। ਸਦਾ ਦੀਵਾਲੀ ਸਾਧ ਕੀ, ਅੱਠੇ ਪਹਿਰ ਵਸੰਤ। ਕਿ ਉਹ ਜਿਹੜਾ ਵੀ ਸਾਹ ਨਿਕਲ ਰਿਹਾ ਨਾ, ਜਿਹੜਾ ਵੀ ਸਾਹ ਆ ਰਿਹਾ ਹੈ, ਜਿਹੜਾ ਵੀ ਜਾ ਰਿਹਾ ਹੈ, ਕਹਿੰਦੇ ਉਹ ਪਰਮਾਤਮਾ ਦਾ ਨਾਮ ਹੀ ਜਪਦੇ ਆ। ਸਾਧ ਗਾਵੈ ਗੁਣ ਸਦਾ ਰਸਾਲਾ। ਕਹਿੰਦੇ ਉੱਤੇ ਸਦਾ ਹੀ ਪਰਮਾਤਮਾ ਨੂੰ ਯਾਦ ਕਰਦੇ ਆ। ਰਹਾਉ। ਜੀਵਨ ਰੂਪ ਸਿਮਰਨ ਪ੍ਰਭ ਤੇਰਾ। ਸੱਚੇ ਪਾਤਸ਼ਾਹ ਜਦੋਂ ਮੈਂ ਸਿਮਰਨ ਕਰਦਾ ਨਾ, ਜਦੋਂ ਤੁਹਾਨੂੰ ਯਾਦ ਕਰਦਾ, ਉਦੋਂ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਮੈਨੂੰ ਜੀਵਨ ਮਿਲ ਗਿਆ। ਤੇ ਜਦੋਂ ਮੈਂ ਤੇਰੇ ਤੋਂ ਟੁੱਟ ਜਾਂਦਾ, ਉਦੋਂ ਇਸ ਤਰ੍ਹਾਂ ਲੱਗਦਾ ਕਿ ਮੇਰੀ ਤੇ ਮੌਤ ਹੋ ਗਈ। ਆਖਾਂ ਜੀਵਾ ਵਿਸਰੈ ਮਰ ਜਾਓ। ਕਿ ਜਦੋਂ ਪਰਮਾਤਮਾ ਦਾ ਨਾਮ ਜਪਦੇ ਉਦੋਂ ਇਸ ਤਰ੍ਹਾਂ ਲੱਗਦਾ ਕਿ ਮੈਂ ਜਿਉਂਦਾ। ਆਖਾਂ ਜੀਵਾ ਵਿਸਰੈ ਮਰ ਜਾਓ। ਤੇ ਜਦੋਂ ਪਰਮਾਤਮਾ ਦਾ ਨਾਮ ਵਿਸਰ ਜਾਂਦਾ, ਉਦੋਂ ਇਦਾਂ ਲੱਗਦਾ ਕਿ ਮੌਤ ਹੋ ਗਈ।
ਜੀਵਨ ਰੂਪ ਸਿਮਰਨ ਪ੍ਰਭ ਤੇਰਾ, ਜਿਸ ਕਿਰਪਾ ਕਰਹਿ ਵਸੈ ਤਿਸ ਨੇਰਾ। ਨੇਰਾ ਦਾ ਭਾਵ ਹੁੰਦਾ ਨੇੜੇ। ਕਹਿੰਦੇ ਜਿਹਦੇ ਤੇ ਕਿਰਪਾ ਕਰਤੀ ਨਾ ਗੁਰੂ ਨੇ, ਜਿਸ ਕਿਰਪਾ ਕਰਹਿ ਵਸੈ ਤਿਸ ਨੇਰਾ, ਕਹਿੰਦੇ ਜਿਹਦੇ ਤੇ ਪ੍ਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਕਹਿੰਦੇ ਉਹਦੇ ਹਿਰਦੇ 'ਚ ਵੀ ਪ੍ਰਗਟ ਹੋ ਜਾਂਦਾ। ਨੇੜੇ ਹੀ ਹੈ ਨਾ ਪਰਮਾਤਮਾ, ਤੇ ਹਰ ਟਾਈਮ ਨੇੜੇ ਹੈ, ਪਰ ਸਾਨੂੰ ਲੱਗਦਾ ਪਰਮਾਤਮਾ ਤੇ ਸੱਤਵੇਂ ਅਸਮਾਨ ਤੇ ਹੈ, ਪਰਮਾਤਮਾ ਤੇ ਕਿਤੇ ਹੋਰ ਰਹਿੰਦਾ, ਰੱਬ ਤੇ ਕਿਤੇ ਹੋਰ ਰਹਿੰਦਾ, ਨਹੀਂ, ਉਹ ਤੇ ਸਾਡੇ ਨਾਲ ਰਹਿੰਦਾ। ਜਦੋਂ ਅਸੀਂ ਗੁਰੂ ਸਾਹਿਬ ਦੇ ਬਚਨ ਪੜ੍ਹਦੇ ਆ ਨਾ, ਗੁਰੂ ਸਾਹਿਬ ਕਹਿੰਦੇ ਆ ਪਰਮਾਤਮਾ ਤੇ ਹਮੇਸ਼ਾ ਹੀ ਤੇਰੇ ਨਾਲ ਹੈ। ਦੁਕਾਲੰਗ ਪ੍ਰਣਾਸੀ ਦਇਆਲੰਗ ਸਰੂਪੇ, ਸਦਾ ਅੰਗ ਸੰਗੇ ਅਭੰਗੰਗ ਵਿਭੂਤੇ। ਉਹ ਤੇ ਪ੍ਰਮਾਤਮਾ ਤੇ ਹਮੇਸ਼ਾ ਹੀ ਨਾਲ ਰਹਿੰਦਾ, ਪਰ ਅਸੀਂ ਨੇ ਨਾਲ ਜਾਣਿਆ ਨਹੀਂ। ਜਿੱਦੇ ਪਰਮਾਤਮਾ ਨੂੰ ਨਾਲ ਜਾਣ ਲਿਆ ਨਾ, ਜਿੱਦੇ ਕਿਰਪਾ ਹੋ ਗਈ ਉਹਦੇ ਨਾਲ ਜਾਣ ਲਾਂਗੇ ਕਿ ਮੇਰੇ ਤੇ ਨਾਲ ਹੀ ਰਹਿੰਦਾ, ਮੇਰੇ ਤੋਂ ਦੂਰ ਨਹੀਂ ਹੈ। ਜਿਸ ਕਿਰਪਾ ਕਰਹਿ ਵਸੈ ਤਿਸ ਨੇਰਾ। ਜਨ ਕੀ ਭੂਖ ਤੇਰਾ ਨਾਮ ਆਹਾਰ। ਸੱਚੇ ਪਾਤਸ਼ਾਹ, ਜਦੋਂ ਮੈਂ ਪ੍ਰਮਾਤਮਾ ਦਾ ਨਾਮ ਜਪਦਾ, ਇਦਾਂ ਲੱਗਦਾ ਕਿ ਮੇਰੀ ਭੁੱਖ ਮਿਟ ਗਈ। ਜਨ ਕੀ ਭੂਖ ਤੇਰਾ ਨਾਮ ਆਹਾਰ, ਜਿਹੜਾ ਤੇਰਾ ਨਾਮ ਹੈ ਸੱਚੇ ਪਾਤਸ਼ਾਹ, ਇਹੀ ਮੇਰੇ ਵਾਸਤੇ ਆਹਾਰ ਹੈ। ਸਾਚਾ ਨਾਮ ਮੇਰਾ ਆਧਾਰੋ, ਕਿ ਜਿਹੜਾ ਸੱਚਾ ਨਾਮ ਹੈ ਇਹੀ ਮੇਰਾ ਆਧਾਰ ਹੈ। ਸਾਚਾ ਨਾਮ ਮੇਰਾ ਆਧਾਰੋ। ਇੱਥੇ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਇਹੀ ਕਹਿੰਦੇ, ਜਨ ਕੀ ਭੂਖ, ਕਿ ਜਿਹੜੇ ਤੇਰੇ ਸੇਵਕ ਬਣ ਜਾਂਦੇ, ਜਨ ਦਾ ਭਾਵ ਹੁੰਦਾ ਸੇਵਕ, ਕਿ ਜਿਹੜੇ ਤੇਰੇ ਸੇਵਕ ਬਣ ਜਾਂਦੇ ਨੇ ਉਹਨਾਂ ਦੀ ਭੁੱਖ ਤਾਂ ਉਤਰਦੀ ਹੈ ਜਦੋਂ ਤੇਰਾ ਨਾਮ ਜਪਦੇ ਨੇ। ਜਦੋਂ ਤੇਰਾ ਨਾਮ ਜਪ ਲਿਆ ਉਦੋਂ ਭੁੱਖ ਮਿਟ ਜਾਂਦੀ ਹੈ। ਜਿਵੇਂ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਉਂਦੇ ਆ ਕਿ ਜਿਹੜੀ ਮੱਛੀ ਆ ਉਹ ਪਾਣੀ ਦੇ ਨਾਲ ਪਿਆਰ ਕਰਦੀ ਹੈ। ਜਿਉ ਮੱਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤ੍ਰਿਕੋ ਕਿਉ ਕਰ ਤ੍ਰਿਪਤਾਵੈ, ਨਾਦ ਕੁਰੰਕੇ ਵੇਧਿਆ ਸਨਮੁਖ ਉਠ ਧਾਵੈ, ਭਵਰ ਲੋਭੀ ਕੁਸਮ ਵਾਸ ਕਾ ਮਿਲ ਆਪ ਬੰਧਾਵੈ, ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਅਘਾਵੈ। ਅਘਾਵੈ ਦਾ ਭਾਵ ਹੁੰਦਾ ਰੱਜ ਜਾਣਾ, ਕਿ ਸੰਤ ਜਨਾ ਹਰ ਪ੍ਰੀਤ ਹੈ, ਜਿਹੜੇ ਸੰਤ ਜਨ ਬਣ ਜਾਂਦੇ ਐ ਉਹਨਾਂ ਦੀ ਪ੍ਰੀਤ ਤੇਰੇ ਨਾਲ ਪੈ ਜਾਂਦੀ ਹੈ। ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਅਘਾਵੈ, ਕਿ ਜਦੋਂ ਤੈਨੂੰ ਵੇਖਦੇ ਆ ਉਦੋਂ ਰੱਜ ਆ ਜਾਂਦਾ। ਇੱਥੇ ਗੁਰੂ ਸਾਹਿਬ ਕਹਿੰਦੇ ਜਨ ਕੀ ਭੂਖ ਤੇਰਾ ਨਾਮ ਆਹਾਰ, ਮੇਰੀ ਤੇ ਭੁੱਖ ਹੀ ਮਿਟ ਜਾਂਦੀ ਹੈ ਜਦੋਂ ਤੇਰਾ ਨਾਮ ਜਪਦੇ ਆ, ਕਿਉਂਕਿ ਤੇਰਾ ਨਾਮ ਹੈ ਜਿਹੜਾ ਇਹੀ ਤੇ ਆਧਾਰ ਹੈ ਸਾਡਾ। ਤੂੰ ਦਾਤਾ ਪ੍ਰਭ ਦੇਵਨ ਹਾਰ, ਸੱਚੇ ਪਾਤਸ਼ਾਹ ਅਸੀਂ ਤੇ ਵੈਸੇ ਹੀ ਲੜਦੇ ਫਿਰਦੇ ਆ, ਤੂੰ ਦੇਣ ਵਾਲਾ ਤੇ ਤੂੰ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦਿੰਦੇ ਤੋਟ ਨ ਆਵੇ, ਅਗਣਤ ਭਰੇ ਭੰਡਾਰ। ਅਸੀਂ ਕਹੀਏ ਨਾ ਮੈਂ ਲੰਗਰ ਲਾਇਆ, ਮੈਂ ਪ੍ਰਸ਼ਾਦਾ ਛਕਾਇਆ, ਨਹੀਂ, ਪਰਮਾਤਮਾ ਹੀ ਦੇਣ ਵਾਲਾ ਹੈ। ਅਸੀਂ ਤੇ ਵਿੱਚ ਜਿਵੇਂ ਆ ਬੋਲਣ ਵਾਸਤੇ ਮਾਇਕ ਹੈ ਨਾ, ਦੂਰ ਤੱਕ ਆਵਾਜ਼ ਮਾਇਕ ਪਹੁੰਚਾ ਰਿਹਾ, ਇਸੇ ਤਰ੍ਹਾਂ ਹੀ ਪਰਮਾਤਮਾ ਨੇ ਸਾਡੀਆਂ ਵੀ ਡਿਊਟੀਆਂ ਲਾਈਆਂ ਨੇ। ਸਾਰਿਆਂ ਦੀ ਵੱਖਰੀਆਂ ਵੱਖਰੀਆਂ ਡਿਊਟੀਆਂ ਹੁੰਦੀਆਂ ਨੇ, ਪਰ ਪਰਮਾਤਮਾ ਦੇਣ ਵਾਲਾ ਤੇ ਪਰਮਾਤਮਾ ਆਪ ਹੈ, ਇੱਕੋ ਹੀ ਹੈ, ਉਹਦੇ ਵਰਗਾ ਹੋਰ ਨਹੀਂ ਹੈ ਕੋਈ। ਤੂੰ ਦਾਤਾ ਪ੍ਰਭ ਦੇਵਨਹਾਰ, ਸੱਚੇ ਪਾਤਸ਼ਾਹ ਤੇਰੇ ਬਿਨਾਂ ਹੋਰ ਕੋਈ ਨਹੀਂ ਹੈ ਜਿਹੜਾ ਸਾਡੀਆਂ ਕੋਈ ਲੋੜਾਂ ਪੂਰੀਆਂ ਕਰਦੇ। ਜੇ ਕੋਈ ਲੋੜਾਂ ਪੂਰੀਆਂ ਕਰ ਵੀ ਦਿੰਦਾ, ਉਹਨੇ ਫਿਰ ਸੁਣਾ ਵੀ ਦੇਣਾ ਹੁੰਦਾ ਕਿ ਤੇਰੀਆਂ ਫਲਾਣੇ ਟਾਈਮ ਤੇ ਲੋੜਾਂ ਪੂਰੀਆਂ ਕੀਤੀਆਂ ਸੀ। ਪ੍ਰਮਾਤਮਾ ਜਿਹੜਾ, ਇਹਦੇ ਤੋਂ ਜੋ ਮਰਜ਼ੀ ਲੈਂਦੇ ਰਹੋ, ਜੋ ਮਰਜ਼ੀ ਲੈਂਦੇ ਰਹੋ, ਅਸੀਂ ਤੇ ਮੁੱਖ ਮੋੜ ਲਾਂਗੇ, ਪਰ ਪ੍ਰਮਾਤਮਾ ਨੇ ਕਦੇ ਮੁੱਖ ਨਹੀਂ ਮੋੜਨਾ, ਪਰਮਾਤਮਾ ਨਹੀਂ ਮੁੱਖ ਮੋੜਦਾ। ਤੇ ਅਸੀਂ ਤੇ ਜਦੋਂ ਦਾਤ ਮਿਲ ਜਾਂਦੀ ਹੈ, ਦਾਤ ਪਿਆਰੀ ਵਿਸਰਿਆ ਦਾਤਾਰਾ। ਅਸੀਂ ਤੇ ਜਿਹੜੀਆਂ ਦਾਤਾਂ ਲੈਣ ਵਾਸਤੇ ਆਏ, ਦਾਤਾਂ ਮਿਲ ਗਈਆਂ, ਅਸੀਂ ਨੇ ਮੂੰਹ ਮੋੜ ਲਿਆ, ਪਰ ਪਰਮਾਤਮਾ ਨੇ ਕਦੇ ਮੂੰਹ ਨਹੀਂ ਮੋੜਿਆ। ਪਰਮਾਤਮਾ ਨਾ ਕਦੇ ਮੂੰਹ ਮੋੜਦਾ, ਨਾ ਕਦੇ ਅੱਗੇ ਮੋੜੇਗਾ, ਨਾ ਕਦੇ ਪਹਿਲਾਂ ਮੋੜਿਆ ਮੂੰਹ ਪਰਮਾਤਮਾ ਨੇ। ਉਹ ਤੇ ਬਸ ਜਿਹੜਾ ਪਰਮਾਤਮਾ ਦੇ ਕੋਲ ਆ ਗਿਆ, ਉਹਨੂੰ ਬੁੱਕਲ ਚ ਲੈਣ ਵਾਲਾ ਹੈ। ਰਾਮ ਰਮਤ ਸੰਤਨ ਸੁਖ ਮਾਨਾ। ਕਹਿੰਦੇ ਜਦੋਂ ਤੇਰਾ ਰਾਮ ਸੰਤਨ, ਰਾਮ ਰਮਤ ਸੰਤਨ ਸੁਖ ਮਾਨਾ, ਜਦੋਂ ਸਿਮਰਦੇ ਆ ਨਾ, ਕਹਿੰਦੇ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਆ ਜਾਂਦਾ। ਇਹ ਪਰਮਾਤਮਾ ਹੈ ਹੀ ਸੁੱਖਾਂ ਦਾ ਦਾਤਾ। ਜਦੋਂ ਅਸੀਂ ਇਸ ਪਰਮਾਤਮਾ ਦੀ ਬਾਣੀ ਨੂੰ ਸਿਮਰਾਂਗੇ ਨਾ, ਉਦੋਂ ਸਾਡੀ ਜ਼ਿੰਦਗੀ ਸੁੱਖਾਂ ਦੇ ਨਾਲ ਭਰ ਜਾਣੀ ਹੈ। ਤੇ ਅਸੀਂ ਬਾਹਰੇ ਸੁੱਖ ਭਾਲਦੇ ਫਿਰਦੇ ਆ। ਜੇ ਸਾਡੀ ਜ਼ਿੰਦਗੀ 'ਚ ਸੁੱਖ ਨੇ ਨਾ, ਕੋਈ ਬੰਦਾ ਸਾਡੇ ਕੋਲ ਆਉਣ ਲੱਗ ਗਿਆ, ਤਾਂ ਜਿੰਨਾ ਚਿਰ ਸੁੱਖ ਨੇ ਓਨਾ ਚਿਰ ਹੀ ਆਊਗਾ। ਜਿੱਦੇ ਸੁੱਖ ਖਤਮ ਹੋ ਗਏ, ਉਹਨੇ ਵੀ ਹਟ ਜਾਣਾ। ਸੁੱਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋਊ ਨਾ ਆਵਤ ਨੇਰੈ। ਕਹਿੰਦੇ ਜਦੋਂ ਵਿਪਤਾ ਦਾ ਸਮਾਂ ਹੁੰਦਾ ਉਦੋਂ ਛੱਡ ਜਾਂਦੇ ਆ, ਪਰ ਜਿਹੜਾ ਪਰਮਾਤਮਾ ਹੈ ਉਹਦੇ ਨਾਲ ਜਦੋਂ ਅਸੀਂ ਜੁੜ ਗਏ, ਉਹਨੇ ਸੁੱਖ ਦੇ ਹੀ ਜਾਣਾ, ਦੇ ਹੀ ਜਾਣਾ, ਦੇ ਹੀ ਜਾਣਾ, ਕਦੇ ਉਹਨੇ ਮੂੰਹ ਨਹੀਂ ਮੋੜਨਾ। ਰਾਮ ਰਮਤ ਸੰਤਨ ਸੁਖ ਮਾਨਾ, ਨਾਨਕ ਦੇਵਨਹਾਰ ਸੁਜਾਨਾ। ਸੁਜਾਨਾ ਦਾ ਭਾਵ ਹੁੰਦਾ ਸੋਹਣਾ। ਕਿ ਕਈ ਬੰਦੇ ਕਹਿੰਦੇ ਮੈਂ ਬਹੁਤ ਸੋਹਣਾ, ਮੈਂ ਬਹੁਤ ਸੋਹਣਾ, ਜਿਵੇਂ ਰਾਵਣ ਦੇ ਬਾਬਤ ਆਪਾਂ ਪੜ੍ਹਦੇ ਹਾਂ ਨਾ, ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਆ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਕਿ ਉਹ ਸੋਹਣਾ ਬਥੇਰਾ ਸੀ, ਪਰ ਪਰਮਾਤਮਾ ਦੇ ਨਾਲ ਪਿਆਰ ਨਹੀਂ ਪਾਇਆ, ਉੱਪਰੋਂ ਉੱਪਰੋਂ ਸੀ। ਪਰ ਇੱਥੇ ਪਰਮਾਤਮਾ ਨੂੰ ਕਿਹਾ ਗੁਰੂ ਅਰਜਨ ਸਾਹਿਬ ਮਹਾਰਾਜ ਗੁਰੂ ਨਾਨਕ ਦੇਵ ਮਹਾਰਾਜ ਦਾ ਨਾਮ ਲਿਖ ਕੇ ਕਹਿੰਦੇ ਆ ਕਿ ਨਾਨਕ ਦੇਵਨਹਾਰ ਸੁਜਾਨਾ, ਕਿ ਜਿਹੜਾ ਪ੍ਰਮਾਤਮਾ ਹੈ ਉਹਦੇ ਵਰਗਾ ਸੋਹਣਾ ਨਹੀਂ ਹੈ ਕੋਈ, ਉਹ ਬਹੁਤ ਸੋਹਣਾ ਹੈ। ਨਾਨਕ ਦੇਵਨਹਾਰ, ਜਿਹੜਾ ਸਾਰਿਆਂ ਨੂੰ ਰਿਜ਼ਕ ਦਿੰਦਾ ਹੈ, ਜਿਹੜਾ ਸਾਰਿਆਂ ਦੀਆਂ ਲੋੜਾਂ ਪੂਰੀਆਂ ਕਰਦਾ ਹੈ, ਜਿਹੜਾ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦਾ। ਕਹਿੰਦੇ ਅਸਲ ਦੇ ਵਿੱਚ ਉਹ ਸਾਰਿਆਂ ਤੋਂ ਸੋਹਣਾ ਉਹ ਹੁੰਦਾ ਜਿਹੜੇ ਵਿਤਕਰੇ ਕਰਦੇ ਨੇ, ਜਿਨ੍ਹਾਂ ਨੇ ਕਿਹਾ ਭਾਂਡੇ ਵੀ ਤੇਰੇ ਅੱਡ ਨੇ, ਤੂੰ ਇਹਨਾਂ ਭਾਂਡਿਆਂ 'ਚ ਨਹੀਂ ਛਕ ਸਕਦਾ, ਤੂੰ ਦੇਗ ਨਹੀਂ ਵਰਤਾ ਸਕਦਾ, ਤੂੰ ਚੌਰ ਸਾਹਿਬ ਨਹੀਂ ਕਰ ਸਕਦਾ। ਕਹਿੰਦੇ ਜਿਹੜੇ ਇਸ ਤਰ੍ਹਾਂ ਕਰਦੇ ਆ ਉਹ ਸੋਹਣੇ ਨਹੀਂ ਹੁੰਦੇ, ਉਹ ਤੇ ਅੰਦਰੋਂ ਮੈਲੇ ਹੁੰਦੇ ਆ, ਉਹ ਮੈਲੇ ਹੁੰਦੇ ਆ। ਜਿਹੜਾ ਸੋਹਣਾ ਹੁੰਦਾ ਉਹ ਆ ਪਰਮਾਤਮਾ, ਉਹ ਕਿਸੇ ਨਾਲ ਵੈਰ ਨਹੀਂ ਕਰਦਾ। ਨਾਨਕ ਦੇਵਨਹਾਰ ਸੁਜਾਨਾ, ਕਹਿੰਦੇ ਜਿਹੜਾ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਪਰਮਾਤਮਾ ਹੈ, ਉਹ ਤੇ ਕਹਿੰਦੇ ਬਹੁਤ ਸੋਹਣਾ ਹੈ ਭਾਈ। ਰਾਮ ਰਮਤ ਸੰਤਨ ਸੁਖ ਮਾਨਾ, ਨਾਨਕ ਦੇਵਨਹਾਰ ਸੁਜਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।